ਛੋਟੇ, ਕੀ ਨਾਂ ਤੁਹਾਡਾ ਜੀ, ਤੇ ਜਿਹੜਾ ਮੁੰਡੇ ਤੇ ਗੋਲੀਆਂ ਮਾਰੀਆਂ ਗਈਆਂ ਨੌਜਵਾਨ ਤੇ, ਉਹ ਤੁਹਾਡਾ ਕੀ ਲੱਗਦਾ ਸੀਗਾ?
ਮੇਰਾ ਨਾਂ ਜਸਕਰਨ ਸਿੰਘ ਆ। ਉਹਨੇ ਫੋਨ ਲਾ ਕੇ ਕਿਹਾ ਵੀ ਐਂ ਕਰਕੇ ਤੇਰੇ ਫੈਰ ਮਾਰਨੇ ਆ, ਆ ਜਾ।
ਇਹ ਜਿਹੜੇ ਨਾਲ ਲੜਾਈ ਹੋਈ ਸੀ, ਉਹਦਾ ਮੁੰਡੇ ਦਾ ਕੀ ਨਾਂ ਸੀਗਾ?
ਉਹ ਮੁੰਡੇ ਦਾ ਨਾਂ ਤਾਂ ਜੀ ਮੋਟਾ ਮੋਟਾ ਕਹਿੰਦੇ ਆ ਉਹਨੂੰ, ਤੇ ਮੇਰੇ ਮਾਮੇ ਦਾ ਨਾਂ ਗਗਨਦੀਪ ਸਿੰਘ।
ਅੱਛਾ ਜੀ। ਅੱਛਾ, ਪਹਿਲਾਂ ਮਤਲਬ ਉਹਦੇ ਨਾਲ ਇਕੱਲੇ ਨਾਲ ਲੜਾਈ ਹੋਈ ਸੀਗੀ?
ਹਾਂਜੀ, ਉਹ ਮਤਲਬ ਕਿ ਆਪਸ ਵਿੱਚ ਰਾਤ ਨੂੰ ਲੜ ਪਏ। ਉਹ ਕੋਈ ਹੋਰ ਸੀਗਾ ਮੁੰਡਾ ਜਿਹੜਾ ਕਬੱਡੀ ਖੇਡਦਾ ਮਾਮੇ ਦੇ ਨਾਲ।
ਅੱਛਾ ਜੀ। ਤੁਹਾਡਾ ਜਿਹੜਾ ਮਾਮਾ ਤੁਹਾਡਾ ਜਿਹੜਾ ਜਿਹਦੇ ਗੋਲੀਆਂ ਵੱਜੀਆਂ, ਉਹ ਵੀ ਕਬੱਡੀ ਖਿਡਾਰੀ ਸੀਗਾ?
ਹਾਂਜੀ, ਕਬੱਡੀ ਖਿਡਾਰੀ, ਬਹੁਤ ਹੀ ਵਧੀਆ ਖੇਡਦਾ ਸੀ ਕਬੱਡੀ।
ਅੱਛਾ ਜੀ, ਤੇ ਕੀ ਗੱਲ ਹੋਈ ਸੀ ਪੂਰੀ?
ਪੂਰੀ ਗੱਲ ਜੀ ਬਸ ਉਹ ਕਹਿੰਦਾ ਮੈਂ ਐਂ ਕਰਕੇ ਆਉਣਾ ਗਾ, ਸੋਚ ਸਮਝ ਕੇ ਆਇਓ, ਮੈਂ ਫੈਰ ਮਾਰੂੰਗਾ। ਤੇ ਬਸ ਫਿਰ ਉਧਰੋਂ ਖੜੇ ਸੀਗੇ ਤੇ ਉਧਰੋਂ ਅਸੀਂ ਚਲੇ ਗਏ, ਉਧਰ ਨੂੰ ਫੈਰ ਚੱਲੀ ਜਾਂਦੇ ਸੀਗੇ।
ਨਹੀਂ, ਪੁਰਾਣੀ ਰੰਜਿਸ਼ ਸੀ ਕੋਈ ਇਹ?
ਪਹਿਲਾਂ
ਹੈਂ ਜੀ?
ਪੁਰਾਣੀ ਰੰਜਿਸ਼ ਸੀ ਇਹ?
ਪਹਿਲਾਂ ਲੜਾਈ ਹੋਈ ਸੀ ਕੋਈ? ਪਹਿਲਾਂ ਲੜਾਈ ਹੋਈ ਸੀ ਕਿਸੇ?
ਰਾਤ ਹੀ ਹੋਈ ਸੀ ਪਹਿਲਾਂ, ਬੁੱਲਾਂ ਨਹੀਂ ਹੋਈ ਜੀ, ਰਾਤ ਹੋਈ ਸੀਗੀ ਲੜਾਈ।
ਅੱਛਾ ਜੀ, ਮਤਲਬ ਇੱਕ ਵਾਰੀ ਰਾਤ ਲੜਾਈ ਹੋਈ ਆ, ਉਸ ਤੋਂ ਬਾਅਦ ਸਵੇਰੇ ਅੱਜ ਦੁਪਹਿਰੇ ਬਾਅਦ ਫਾਇਰ ਮਾਰਤੇ।
ਹਾਂਜੀ।
ਲੜਾਈ ਕਾਰਨ ਕੀ ਹੋਈ ਸੀ, ਪਤਾ ਲੱਗਿਆ ਕੁਛ?
ਲੜਾਈ ਕਾਰਨ ਬਸ ਹੀ ਆਈਂ ਜ਼ਿਆਦਾ ਬਹਿਸ ਹੋ ਜਾਂਦੀ ਆ ਕਈ ਵਾਰ, ਤੇ ਉਹਦਾ ਕਾਰਨ।
ਤੇ ਖੇ- ਖੇਡ ਦੇ ਮੈਦਾਨ 'ਚ ਹੀ ਹੋ ਗਈ ਸੀ ਜਦ ਵੈਸੇ ਕਿ ਵੈਸੇ ਘਰ ਘਰ?
ਨਹੀਂ ਨਹੀਂ ਜੀ, ਵੈਸੇ ਦੇਖੋ ਹੁਣ ਮੁੰਡਾ ਗਾ, ਉਹਦਾ ਯਾਰ ਦੋਸਤ ਕਬੱਡੀ ਖੇਡਦਾ ਵਾ, ਉਹਦੇ ਪਹਿਲਾਂ ਕਿਰਪਾਨਾਂ ਕਿਰਪੂਨਾਂ ਮਾਰ ਗਏ।
ਅੱਛਾ।
ਜਦੋਂ ਇਹਦੇ ਕਿਰਪਾਨਾਂ ਕਿਰਪੂਨਾਂ ਮਾਰ ਗਏ, ਉਹ ਕਹਿੰਦਾ ਮੈਂ ਇਹਦੇ ਨਾਲ ਖੜਾਂਗਾ, ਗਰੀਬ ਜਿਹੇ ਘਰੋਂ ਦਾ ਮੁੰਡਾ ਗਾ। ਕਹਿੰਦਾ ਤੁਸੀਂ ਇਹਦੇ ਮਾਰੀਆਂ ਕਿਵੇਂ? ਉਹਦੇ ਗੱਲ੍ਹ 'ਤੇ ਕਿਰਪਾਨ ਵੱਜੀ, ਮੋਢੇ ਮੁੱਢੇ 'ਤੇ ਵੱਜੀ ਆ। ਕਹਿੰਦਾ ਮੈਂ ਇਹਦੇ ਨਾਲ ਖੜਾਂਗਾ, ਕਹਿੰਦਾ ਤੁਸੀਂ ਇਹਨੂੰ ਹੱਥ ਲਾ ਕੇ ਦਿਖਾਓ। ਤੇ ਬਸ।
ਗ- ਗਗਨੇ ਦਾ ਦੋਸਤ ਸੀਗਾ ਹੈ ਕੋਈ?
ਹਾਂਜੀ, ਕਬੱਡੀ ਖੇਡਦਾ ਸੀ ਉਹਦੇ ਨਾਲ ਜੀ।
ਜੀ।
ਤੇ ਬਸ ਆਹ ਗੱਲ ਹੀ ਹੋਈ ਆ। ਉਹ ਬਾਕੀ ਤੁਹਾਨੂੰ ਪਤਾ ਹੀ ਆ, ਬਾਕੀ ਤਾਂ ਸਾਰੇ ਚਲੇ ਗਏ ਤੇ ਉਹ ਮਾਮਾ ਖੜਾ ਸੀਗਾ, ਕਹਿੰਦਾ ਮਾਰ ਲਓ ਗੋਲੀਆਂ। ਜਦੋਂ ਕੋਲ ਹੀ ਆ ਗਏ, ਹੁਣ ਹੋਰ ਦੱਸੋ ਵੀ ਕੀ ਕਹਿਣਾ ਸੀਗਾ।
ਮਤਲਬ ਦੋਸਤੀ ਪਿੱਛੇ ਸਟੈਂਡ ਲੈ ਗਿਆ।
ਹਾਂਜੀ ਹਾਂਜੀ, ਉਹਦਾ ਕਰਕੇ।
ਕੋਈ ਊਂ ਊਂ ਕੋਈ ਵੱਡੀ ਗੱਲਬਾਤ ਬਾਹਰ ਦਾ ਮਤਲਬ ਰੰਜਿਸ਼ ਹੈ ਨਹੀਂ ਸੀ ਕੋਈ?
ਨਹੀਂ ਨਹੀਂ, ਉਹ ਉੱਦਾਂ ਦੀ ਕੋਈ ਚੱਕਰ ਨਹੀਂ, ਜਿਵੇਂ ਇੱਕ ਵੱਜੀ ਹੋਈ ਆ ਜੀ ਇੱਥੇ ਇੱਥੇ ਵੱਜੀ ਹੋਈ ਆ ਤੇ ਬਾਕੀ ਲੱਤ 'ਤੇ ਸ਼ਾਇਦ ਲੱਗਦਾ ਮੈਨੂੰ, ਮੈਂ ਦੇਖੀ ਚੱਕ ਕੇ।
ਇਹ ਇੱਕੋ ਹੀ ਗੋਲੀ ਵੱਜੀ ਵੀਰੇ? ਉਹ ਕਿੰਨੇ ਬੰਦੇ ਸੀਗੇ?
ਉਹ ਸੀਗੇ ਜੀ ਦਸ ਬਾਰਾਂ ਜਾਣੇ ਸੀਗੇ, ਦਸ ਬਾਰਾਂ ਜਾਣੇ ਸੀਗੇ।
ਮਤਲਬ ਕਿ ਇਹ ਮਾਣੂਕੇ ਦਾਣਾ ਮੰਡੀ ਚ ਹੋਇਆ ਹਨਾ?
ਦੋ ਤਿੰਨ ਪਿਸਟਲ ਸੀ, ਉਧਰੋਂ ਵਿਹੜੇ ਵੱਲੋਂ ਆਏ ਆ, ਮੰਡੀ ਵੱਲੋਂ, ਤੇ
ਇਹ ਕਿੰਨੇ ਵਜੇ ਦੀ ਗੱਲ ਹੈ?
ਕਾਹਤੇ ਆਏ ਸੀਗੇ ਇਹ?
ਮੋਟਰਸਾਈਕਲਾਂ 'ਤੇ ਗੱਡੀ ਸੀਗੀ।
ਅੱਛਾ ਜੀ।
ਹਾਂਜੀ।
ਤੇ ਕਿੰਨੇ ਵਜੇ ਦੀ ਗੱਲ ਹੈ?
ਇਹ ਹੋ ਗਏ ਜੀ ਕੋਈ ਡੇਢ ਦੋ ਘੰਟੇ ਬਸ, ਹੋਰ ਤਾਂ ਕੀ ਕਿੰਨੇ ਆ।
ਕਿਹੜੀ ਜਗ੍ਹਾ ਤੇ ਇਹ ਵਾਰਦਾਤ ਹੋਈ ਸੀਗੀ?
ਮੰਡੀ ਦੇ ਵਿੱਚ ਮਾਣੂਕੇ।
ਦਾਣਾ ਮੰਡੀ ਦੇ ਵਿੱਚ।
ਹਾਂਜੀ।
ਅੱਛਾ, ਕਹਿ ਕੇ ਆਏ ਸੀ ਵੀ ਅਸੀਂ ਆ ਰਹੇ ਹਾਂ।
ਕਹਿੰਦੇ ਆ ਬਈ ਇਹ ਵੀ ਤਿਆਰ ਉਧਰੋਂ ਖੜੇ ਹੋਣੇ ਆ ਤੇ ਉਹ ਵੀ ਕਹਿੰਦੇ ਵੀ ਅਸੀਂ ਆਉਂਦੇ ਆ, ਬਈ ਹੋ ਜਾ ਤਿਆਰ, ਬਈ ਅਸੀਂ ਫੈਰ ਕੱਢਾਂਗੇ।
ਫੋਨ ਫੋਨ ਕੀਤਾ ਉਹਨਾਂ ਨੇ?
ਉਹ ਕਹਿੰਦੇ ਅਸੀਂ ਫੈਰ ਕੱਢਾਂਗੇ ਜੀ, ਤੁਹਾਨੂੰ ਪਤਾ ਹੀ ਆ। ਬਾਕੀ ਇਹ ਡਰਿਆ ਨੀ ਗਾ ਮਾਮਾ, ਤੇ ਕਹਿੰਦਾ ਆ ਜਾਓ ਫਿਰ, ਕੋਈ ਚੱਕਰ ਨਹੀਂ। ਤੇ ਬਾਅਦ 'ਚੋਂ ਜਦੋਂ ਆਏ, ਉਹਨਾਂ ਨੇ ਸਿੱਧੇ ਹੀ ਫੈਰ ਚਲਾਤੇ। ਜਦੋਂ ਮੈਂ ਆ ਕੇ ਮੋਟਰਾਂ ਰੋਕਿਆ, ਮੇਰੇ ਵੱਲੀ ਨੂੰ ਚਲਾਤੇ। ਮੈਂ ਤਾਂ ਮੋਟਰਾਂ ਜਲਦੀ ਸਟੈਂਡ ਲਾ ਕੇ ਬਾਅਦ 'ਚੋਂ ਇੱਧਰ ਹੋ ਗਿਆ ਸਾਈਡ 'ਤੇ।
ਤੁਹਾਡੇ ਲਈ ਵੀ ਫਾਇਰਿੰਗ ਕੀਤੀ ਗਈ ਸੀਗੀ?
ਹਾਂਜੀ, ਸਾਡੇ ਲਈ ਪੂਰੀ ਕੀਤੀ ਗਈ। ਆਹ ਮੁੰਡੇ ਦੇ ਮਾਰਨ ਲੱਗੇ ਸੀਗੇ ਤੇ ਇਹ ਮੁੰਡਾ ਬਹਿ ਗਿਆ ਥੱਲੇ। ਐਂ ਜਦੋਂ ਇੱਧਰ ਫੈਰ ਚਲਾਏ ਤੇ ਇਹ ਮੁੰਡਾ ਬਹਿ ਗਿਆ, ਗੱਲ ਕਰ ਬਚ ਗਿਆ। ਮੇਰੇ ਪਿੱਛੇ ਬਹੁਤ ਚਲਾਏ, ਮੈਂ ਇੱਧਰ ਮੋਟਰ ਉਹਲੇ ਹੋ ਗਿਆ।
ਮਤਲਬ ਕਿੰਨੀਆਂ ਕੁ ਗੋਲੀਆਂ ਚੱਲੀਆਂ ਹੋ ਸਕਦੀਆਂ ਉੱਥੇ ਗਿਣਤੀ ਦੇ ਹਿਸਾਬ ਨਾਲ?
ਦਸ ਬਾਰਾਂ ਗੋਲੀਆਂ ਚੱਲ ਗਈਆਂ, ਠਾ ਠਾ ਪੂਰੇ ਪੜਾਕੇ ਉੱਥੇ ਪੈਂਦੇ ਸੀਗੇ ਜੀ ਬਹੁਤ।
ਪਛਾਣਦੇ ਹੋ ਤੁਸੀਂ ਜਿਹੜੇ ਬਾਕੀ ਨੌਜਵਾਨ ਸੀ ਨਾਲ?
ਬਸ ਜੀ ਇਕੱਲੇ ਮੋਟੇ ਨੂੰ ਹੀ ਜਾਣਦੇ ਆ, ਹੋਰ ਕਿਸੇ ਨੂੰ ਨਹੀਂ। ਬਾਕੀ ਸਾਡੇ ਘਰ ਦੇ ਜਾਣਦੇ ਆ ਸਾਰਿਆਂ ਨੂੰ ਜੀ।
ਬਾਕੀ ਮਤਲਬ ਪਿੰਡ ਦੇ ਸੀ ਮੁੰਡੇ ਕੋ ਬਾਹਰੋਂ ਵੀ ਸੀਗਾ ਕੋਈ?
ਬਾਹਰੋਂ ਵੀ ਸੀਗੇ ਜੀ, ਪਤਾ ਨਹੀਂ ਬੱਧਨੀ ਬੁੱਧਨੀ ਤੋਂ ਸੀਗੇ ਜੀ, ਹੋਰ ਤਾਂ ਕੀ ਪਤਾ।
ਜੀ, ਠੀਕ ਹੈ ਜੀ।